ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅਸਥਾਨ ਜੋ ਕਿ ਉੱਚੀ ਵਸੀ ਨਗਰ ਦੇ ਵਿੱਚ ਸशोਭਤ ਹੈ ਸ੍ਰੀ ਦਮਦਮਾ ਸਾਹਿਬ ਵਿਖੇ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਜਥੇਬੰਦੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੜਾ ਲਗਾ ਕਰਕੇ ਕੱਲ ਰੋਜ ਤੋਂ ਪੜਾ ਲਗਾਇਆ ਗਿਆ ਸੀ ਅੱਜ ਖੁਸ਼ੀਆਂ ਦੇ ਮਹੱਲੇ ਖੇਡੇ ਗਏ ਹਨ ਸਿੰਘ ਸਾਹਿਬ ਜਹੇਦਾਰ ਬਾਬਾ ਨਾਗਰ ਸਿੰਘ ਜੀ ਦੀ ਅਗਵਾਈ ਹੇਠ ਔਰ ਇਸ ਬੜਾ ਦੇ ਮੁਖ ਸੇਵਾਦਾਰ ਬਾਬਾ ਫੂਲਾ ਸਿੰਘ ਜੀ ਅਤੇ ਬਾਬਾ ਦਵਿੰਦਰ ਸਿੰਘ ਜੀ ਦੇ ਸਹਿਯੋਗ ਦੇ ਸਦਕਾ ਇਹ ਜੋ ਸਮਾਗਮ ਕੀਤੇ ਗਏ ਹਨ ਜਿਨ੍ਹਾਂ ਦੇ ਅੰਦਰ ਕੋੜ ਦੌੜ ਨੇਜੇਬਾਜੀ ਗੱਤਕੇ ਬਾਜੀ ਦੇ ਜੋਰ ਦਿਖਾਏ ਗਏ ਹਨ ਹਰ ਸਾਲ ਇਹ ਮਹੱਲਾ ਇਸੇ ਤਰ੍ਹਾਂ ਖੇਡਿਆ ਜਾਂਦਾ ਹੈ ਇਸ ਤੋਂ ਬਾਅਦ ਫਿਰ ਦਲਪੰਥ ਜੋੜ ਮੇਲੇ ਮਨਾਉਣ ਵਾਸਤੇ ਅੱਗੇ ਚਾਲਾ ਕਰ ਜਾਂਦਾ ਹੈ ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਜੋ ਪ੍ਰਚਾਰ ਪ੍ਰਚਾਰ ਵਾਸਤੇ ਖਾਲਸੇ ਪੰਥ ਦਾ ਜੋ ਪ੍ਰਚਾਰ ਕਰਨ ਵਾਸਤੇ ਪੜਾ ਪੜਾ ਨਗਰ ਨਗਰਾਂ ਦੇ ਵਿੱਚ ਵਿਚਰ ਕੇ ਦਲ ਪੰਥ ਵੱਲੋਂ ਪ੍ਰਚਾਰ ਕੀਤਾ ਜਾਂਦਾ ਇਸੇ ਕੜੀ ਦੇ ਤਹਿਤ ਇਸ ਸਥਾਨ ਦੇ ਉੱਤੇ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹੱਲਾ ਖੇਡਿਆ ਗਿਆ ਪਾ ਇਹ ਕੋਈ ਨਿਸ਼ਚਿਤ ਤਰੀਕਾ ਇਸੇ ਦਿਨ ਹੀ ਕਰਾਇਆ ਜਾਂਦਾ ਜਾਂ ਅੱਗੇ ਪਿੱਛੇ ਵੀ ਹੋ ਜਾਂਦਾ ਨਹੀਂ ਇਹਦੀ ਤਰੀਕ ਕੋਈ ਨਿਸ਼ਚਿਤ ਨਹੀਂ ਹੁੰਦੀ ਕਿਉਂਕਿ ਰਖੜ ਪੁੰਨਿਆ ਦੇ ਜੋੜ ਮੇਲੇ ਜੋ ਸ੍ਰੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮਨਾਏ ਜਾਂਦੇ ਹਨ ਇਹ ਹਰ ਸਾਲ ਅੱਗੇ ਪਿੱਛੇ ਜੋ ਅੰਗਰੇਜ਼ੀ ਮਹੀਨੇ ਆਲੀ ਤਰੀਕਾਂ ਦੇ ਮੁਤਾਬਕ ਆਉਂਦੇ ਆ ਉਹ ਜੋ ਵੀ ਤਰੀਕ ਹੁੰਦੀ ਆ ਉਹਦੇ ਹਿਸਾਬ ਦੇ ਨਾਲ ਦਲਪੰਥ ਵੱਲੋਂ ਆਪਣੇ ਸਥਾਨ ਤੋਂ ਚਾਲਾਂ ਮਾਰਿਆ ਜਾਂਦਾ ਔਰ ਪੜਾਅ ਕਰਦੇ ਹੋਏ ਇਸ ਸਥਾਨ ਤੇ ਹਰ ਸਾਲ ਪੜਾਅ ਲਗਾਇਆ ਜਾਂਦਾ ਹੈ ਤਰੀਕ ਅੱਗੇ ਪਿੱਛੇ ਹੋ ਸਕਦੀ ਪਰ ਇਹ ਸਮਾਗਮ ਹਰ ਸਾਲ ਇਸੇ ਤਰ੍ਹਾਂ ਕੀਤੇ ਜਾਂਦੇ ਆ ਗੱਲ ਕਰੀਏ ਤੇ ਪਿੱਛੇ ਉਹ ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਬਰਾਕ ਕਰਦੇ ਇੱਥੇ ਪਹੁੰਚੇ ਹੋ ਤੇ ਅੱਗੇ ਕਿਹੜੀ ਜਗ੍ਹਾ ਤੇ ਜਾ ਕੇ ਬਰਾਕ ਕਰੋ ਪਿੱਛੋਂ ਦਲਪੰਥ ਨੇ ਟੂਟੋ ਮੁਜਾਰਾ ਗੁਰਦੁਆਰਾ ਸ਼ਹੀਦਬਾ ਬਾਗੜ ਸਿੰਘ ਜੀ ਤੋਂ ਚਾਲਾ ਮਾਰਿਆ ਉੱਥੋਂ ਚਾਲਾ ਮਾਰ ਕੇ ਗੁਰਦੁਆਰਾ ਗੀਠਾ ਸਾਹਿਬ ਜਾਨ ਗੁਰਦੁਆਰਾ ਹਰੀਆਂ ਵੇਲਾਂ ਔਰ ਉਸ ਤੋਂ ਬਾਅਦ ਹਰਦੋਖਾਨ ਪਰ ਵਿਖੇ ਮਹੱਲਾ ਕੱਢਿਆ ਉਸ ਤੋਂ ਬਾਅਦ ਇਸੇ ਤਰ੍ਹਾਂ ਪੜਾਵਾਰ ਪੜਾ ਪਿੰਡ ਮਾਨਗੜ ਵਿਖੇ ਪਿੰਡ ਚੰਡੌਰ ਵਿਖੇ ਵੀ ਮਹੱਲਾ ਖੇਡਿਆ ਉਸ ਤੋਂ ਉਪਰੰਤ ਫਿਰ ਪਿੰਡ ਉੱਚੀ ਬਸੀ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਸ਼ਾਹੀ ਛੇਵੀ ਵਿਖੇ ਪੜਾ ਲਗਾਇਆ ਔਰ ਅੱਜ ਮਹੱਲੇ ਖੇਡੇ ਆ ਖੁਸ਼ੀਆਂ ਦੇ ਜਿਸ ਦੇ ਵਿੱਚ ਗੱਤਕੇ ਬਾਜੀ ਤੇ ਕੋੜ ਦੌੜ ਨਿਜੇ ਬਾਜੀ ਦੇ ਜੋਰ ਦਿਖਾਏ ਗਏ ਆ ਹਾਂਜੀ ਅੱਜ ਮੈਨੂੰ ਤੇ ਮੇਰੀ ਟੀਮ ਨੂੰ ਗੁਰਦੁਆਰਾ ਸਾਹਿਬ ਛੇਵੇਂ ਪਾਸ਼ਾਹੀ ਉੱਚੀ ਬਸੀ ਵਿਖੇ ਪਹੁੰਚਣ ਦਾ ਸੁਭਾਪ ਪ੍ਰਾਪਤ ਹੋਇਆ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਇੱਥੇ ਅੱਜ ਹਰ ਸਾਲ ਦੀ ਤਰ੍ਹਾਂ ਇਹ ਕੋੜ ਦਿਵਾਕੀ ਦੇ ਜਿਹੜੇ ਮੁਕਾਬਲੇ ਆ ਉਹ ਗੱਤਕੇ ਮੁਕਾਬਲੇ ਕਰਵਾਏ ਗਏ ਨੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਔਰ ਮਹਾਰਾਜ ਜੀ ਹੁਣੇ ਆਪ ਇੱਥੇ ਆ ਕੇ ਦਰਸ਼ਨ ਦਿੱਤੇ ਨੇ ਔਰ ਜਿੱਥੇ ਬੜੀ ਖੁਸ਼ੀ ਦੀ ਲਹਿਰ ਆ ਇਸ ਪ੍ਰੋਗਰਾਮਾਂ ਦੇ ਵਾਸਤੇ ਉੱਥੇ ਇਲਾਕੇ ਦਾ ਬਹੁਤ ਵੱਡਾ ਸਹਿਯੋਗ ਹੈ ਇਹਨਾਂ ਪ੍ਰੋਗਰਾਮਾਂ ਨੂੰ ਕਰਾਉਣ ਵਾਸਤੇ ਔਰ ਮੈਨੂੰ ਵੀ ਇੱਥੇ ਨਤਮਸਤਕ ਹੋ ਕੇ ਅਸ਼ੀਰਵਾਦ ਪ੍ਰਾਪਤ ਕਰਨ ਦਾ ਜਿਹੜਾ ਪਰਮਾਤਮਾ ਨੇ ਮੌਕਾ ਦਿੱਤਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ